ਮੁਲਾਜ਼ਮਾਂ ਦੀਆਂ ਮੰਗਾਂ ਦਾ ਪੰਜਾਬ ਦੇ ਵਿੱਤ ਤੇ ਕੀ ਅਸਰ ਪਵੇਗਾ? ਮੁਲਾਜ਼ਮਾਂ ਦੀਆਂ ਮੰਗਾਂ ਦਾ ਕੀ ਹੈ ਭਵਿੱਖ? ਕੀ 25 ਜੁਲਾਈ ਦੀ ਮੀਟਿੰਗ 'ਚ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਮਿਲੇਗੀ ਵੱਡੀ ਰਾਹਤ? ਪੰਜਾਬ ਸਰਕਾਰ, ਮਾਨ ਸਰਕਾਰ ਦੀ ਪ੍ਰਾਇਓਰਟੀ ਲਿਸਟ 'ਚ ਮੁਲਾਜ਼ਮ ਅਤੇ ਪੈਨਸ਼ਨਰ ਕਿੱਥੇ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਪੰਜਾਬ ਸਰਕਾਰ ਯਾਨੀ ਕਿ ਮਾਨ ਸਰਕਾਰ ਦੀ ਪ੍ਰਾਇਓਰਟੀ ਲਿਸਟ 'ਚ ਪੈਨਸ਼ਨਰ ਅਤੇ ਮੁਲਾਜ਼ਮ ਨਹੀਂ ਹਨ। ਇਹਨਾਂ ਨੇ ਆਪਣਾ ਇੱਕ ਵੋਟ ਬੈਂਕ ਬਣਾ ਲਿਆ ਹੈ। ਬਿਜਲੀ ਫ੍ਰੀ ਕਰਕੇ ਔਰਤਾਂ ਨੂੰ ਪਹਿਲਾਂ 1000 ਰੁਪਇਆ ਅਤੇ ਲੋਕ ਸਭਾ ਚੋਣਾਂ ਦੇ ਦੌਰਾਨ 1100 ਰੁਪਏ ਦੇਣ ਦਾ ਐਲਾਨ ਕਰਕੇ, ਪਰ ਲੋਕ ਸਭਾ ਦੀਆਂ ਚੋਣਾਂ 'ਚ ਹਾਰਨ ਤੋਂ ਬਾਅਦ ਵੀ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਬਾਰੇ ਕੋਈ ਹਾਂ ਪੱਕੀ ਗੱਲ ਨਹੀਂ ਕੀਤੀ। ਜਲੰਧਰ ਜਿਮਨੀ ਚੋਣਾਂ 'ਚ ਵੀ ਰੈਲੀਆਂ ਨੂੰ ਰੋਕਣ ਲਈ, ਝੰਡਾ ਮਾਰਚ ਨੂੰ ਰੋਕਣ ਲਈ ਮੀਟਿੰਗਾਂ ਦਿੱਤੀਆਂ ਗਈਆਂ ਅਤੇ ਰੋਸ ਪ੍ਰਦਰਸ਼ਨਾਂ ਨੂੰ ਹੋਣ ਤੋਂ ਰੋਕਿਆ ਗਿਆ। ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀ ਮੰਗ ਹੈ ਕਿ ਜਿਸ ਤਰ੍ਹਾਂ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ ਮੁਲਾਜ਼ਮ ਅਤੇ ਬਾਕੀ ਸਰਕਾਰਾਂ ਵੀ ਇਹ ਮੰਨਦੀਆਂ ਆਈਆਂ ਨੇ, ਤੁਹਾਨੂੰ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਵੱਲ ਖਾਸਾ ਧਿਆਨ ਦੇਣਾ ਚਾਹੀਦਾ ਹੈ। ਪਰ ਇਹ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਮੰਨਣ ਦੀ ਬਜਾਏ ਕੋਸਦੀ ਹੈ। ਹਾਲਾਂਕਿ ਲੋਕ ਸਭਾ ਚੋਣਾਂ 'ਚ ਹਾਰਨ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਬਿਊਰੋਕ੍ਰੇਸੀ ਨੇ ਇਹਨਾਂ ਨੂੰ ਹਰਾਇਆ, ਪਰ ਹਜੇ ਵੀ ਮੁਲਾਜ਼ਮਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈ। 5.5 ਸਾਲਾਂ ਦੇ ਏਰੀਅਰ ਦੀਆਂ ਪਟੀਸ਼ਨਾਂ ਜਿਨ੍ਹਾਂ ਨੇ ਪਾਈਆਂ, ਉਹਨਾਂ ਦੀ ਉਮਰ ਵੀ ਹੁਣ ਤਾਂ 80 ਸਾਲ ਤੋਂ ਉੱਪਰ ਹੋ ਗਈ ਹੈ। ਪਰ ਸਰਕਾਰ ਦੇ ਇੰਨੇ ਮਾੜੇ ਕੰਮ ਨੇ ਕਿ ਜਦੋਂ ਕਿ ਕੋਰਟ ਨੇ ਇਹ ਗੱਲ ਕਹੀ ਹੈ ਕਿ ਜੋ ਪਟੀਸ਼ਨਰ ਨੇ ਜਿਨ੍ਹਾਂ ਦੀ ਉਮਰ 80 ਸਾਲ ਤੋਂ ਉੱਪਰ ਹੈ, ਉਹਨਾਂ ਨੂੰ ਇੱਕ ਇੰਸਟਾਲਮੈਂਟ 'ਚ ਉਹਨਾਂ ਦਾ ਬਣਦਾ ਏਰੀਅਰ ਦੇ ਦਿੱਤਾ ਜਾਵੇ, ਪਰ ਸਰਕਾਰ ਨੇ ਇਸ ਫੈਸਲੇ ਨੂੰ ਵੀ ਇੰਪਲੀਮੈਂਟ ਨਹੀਂ ਕੀਤਾ। ਮੁਲਾਜ਼ਮਾਂ ਵੱਲ ਸਰਕਾਰ ਦਾ ਕੋਈ ਵੀ ਧਿਆਨ ਨਹੀਂ। ਇਸ ਲਈ ਕਿਤੇ ਨਾ ਕਿਤੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਇੱਕ ਸ਼ੱਕ, ਇੱਕ ਰੋਸ ਅਜੇ ਵੀ ਮਨਾਂ 'ਚ ਹੈ ਕਿ 25 ਜੁਲਾਈ ਨੂੰ ਵੀ ਕਿਤੇ ਸਰਕਾਰ ਕੋਈ ਹੋਰ ਅਗਾਂਹ ਮੀਟਿੰਗ ਨਾ ਦੇ ਦੇਵੇ ਜਾਂ ਕੋਈ ਹੋਰ ਬਹਾਨਾ ਲਾ ਕੇ, ਲਾਰਾ ਲਾ ਕੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਫਿਰ ਟਾਲ ਦਿੱਤਾ ਜਾਵੇ। ਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋ thank you.